ਸਤਿ ਸ੍ਰੀ ਅਕਾਲ, ਮੈਂ ਵੈਦ Deep Kamboj, Kamboj Ayurveda Jalalabad ਤੋਂ। ਅੱਜ ਆਪਾਂ ਇੱਕ ਤੁਹਾਡੇ ਨਾਲ ਨੁਕਤਾ ਸ਼ੇਅਰ ਕਰਨ ਜਾ ਰਹੇ ਹਾਂ। ਜਿਨ੍ਹਾਂ ਦੀ ਉਮਰ ਤੋਂ ਪਹਿਲਾਂ ਵਾਲ ਚਿੱਟੇ ਹੋ ਜਾਂਦੇ ਹਨ, ਉਹਨਾਂ ਲਈ ਨੁਕਤਾ ਹੈ। ਆਂਵਲਾ ਪਾਊਡਰ ਲੈਣਾ ਹੈ ਤੁਸੀਂ 100 ਗ੍ਰਾਮ। ਕੀ ਕਰਨਾ ਹੈ, ਤੁਸੀਂ ਸਾਫ਼ ਸੁਥਰੇ ਆਂਵਲਾ ਪਾਊਡਰ ਨੂੰ ਲੈ ਲੈਣਾ ਹੈ ਅਤੇ ਇਸ ਨੂੰ ਮਾਮਦਸਤੇ ਵਿੱਚ ਦਰੜਾ ਕੁੱਟ ਲੈਣਾ ਹੈ। ਦਰੜਾ ਕੁੱਟਣ ਤੋਂ ਬਾਅਦ ਇਸ ਨੂੰ ਰਾਤ ਨੂੰ ਤੁਸੀਂ ਇੱਕ ਕੱਚ ਦੇ ਬਰਤਨ ਵਿੱਚ ਇੱਕ ਚਮਚਾ ਭਿਗੋ ਦੇਣਾ ਹੈ ਅਤੇ ਸਵੇਰੇ ਖਾਲੀ ਪੇਟ ਇਸ ਨੂੰ ਪੁਣ ਛਾਣ ਕੇ ਪੀ ਲੈਣਾ ਹੈ। ਇਸ ਦੇ ਵਿੱਚ ਤੁਸੀਂ ਇੱਕ ਗਲੂਕੋਨ ਡੀ ਦੀ ਚਮਚਾ ਵੀ ਪਾ ਸਕਦੇ ਹੋ, ਜਿਸ ਕਾਰਨ ਇਹ ਥੋੜ੍ਹਾ ਜਿਹਾ ਮਿਠਾਸ ਹੋਏਗੀ, ਟੇਸਟ 'ਚ ਖੱਟਾ ਹੁੰਦਾ ਹੈ। ਜਿਨ੍ਹਾਂ ਬੱਚਿਆਂ ਦੇ ਉਮਰ ਤੋਂ ਪਹਿਲਾਂ ਵਾਲ ਚਿੱਟੇ ਹੋਏ, ਉਹਨਾਂ ਵਾਸਤੇ 18 ਤੋਂ 28 ਸਾਲ ਦੀ ਉਮਰ ਦੇ ਮਰੀਜ਼ਾਂ ਲਈ 100% ਇਹ ਇਲਾਜ ਹੈ। ਇਸ ਜਿਹੀਆਂ ਜਾਣਕਾਰੀਆਂ ਹੋਰ ਲੈਣ ਲਈ ਤੁਸੀਂ ਸੰਪਰਕ ਕਰ ਸਕਦੇ ਹੋ ਸਾਡੇ ਦਿੱਤੇ ਨੰਬਰਾਂ ਤੇ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਫੋਲੋ ਕਰੋ ਸਾਡੇ ਚੈਨਲ ਨੂੰ, ਤਾਂ ਕਿ ਅਸੀਂ ਤੁਹਾਡੇ ਵਾਸਤੇ ਇਹੋ ਜਿਹੀਆਂ ਦਵਾਈਆਂ ਲੈ ਕੇ ਹਾਜ਼ਰ ਹੋਈਏ। ਧੰਨਵਾਦ ਜੀ।